ਬਿਠਾਇਆ ਹੀ ਵਿੰਗੀ ਹੈ ਮੈਨੂੰ ਤੇ।
ਤੂੰ ਫਿਰ ਆਹ ਪੋਨੀ ਆਪ ਹੀ ਕਰ ਲੈਂਦੀ ਫਿਰ ਸਿੱਧੀ।
ਤੈਨੂੰ ਕਰਕੇ ਦਿੱਤੀ ਸੀ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ welcome ਹੈ। ਤੇ ਅੱਜ ਫੇਰ ਮੈਰਿਜ ਆ ਜੀ। ਅੱਜ ਮੈਂ ਇਕੱਲੀ ਜਾ ਰਹੀ ਹਾਂ, ਇਹਨਾਂ ਨੂੰ ਨਹੀਂ ਜਾ ਰਹੀ। ਤੇ ਇਹ ਹੁਣ ਸੜੀ ਬਲੀ ਮੇਰਾ ਜੂੜਾ ਹੀ ਨਹੀਂ ਕਰਨ ਡਈ, ਘੰਟਾ ਹੋ ਗਿਆ ਇਹਨੂੰ ਮੇਰੇ ਪਿੱਛੇ ਲੱਗੀ ਨੂੰ।
ਬੁਟੀਕ ਦੇ ਨਾਲ ਨਾਲ ਤੁਹਾਡਾ ਮੇਕਅਪ ਵੀ ਕਰ ਦਾਂਗੀ ਮੈਂ, ਹੇਅਰ ਸਟਾਈਲ ਬਣਾ ਦੂੰਗੀ ਭਾਈ, ਮੈਨੂੰ ਕੰਟੈਕਟ ਕਰ ਲਿਓ ਤੁਸੀਂ।
ਪਰ ਕਰ 4-5 ਘੰਟੇ ਕੱਢ ਕੇ ਆਇਓ ਜੇ
ਪੂਰਾ ਅੱਧਾ ਘੰਟਾ ਹੋ ਗਿਆ।
ਜਾਂ ਜੂੜਾ ਲਵੇਟ ਤੂੰ ਫਿਰ।
ਜੂੜਾ।
ਤੇ ਜੂੜਾ ਤੂੰ ਕਰਨਾ।
ਜੂੜਾ ਦੂਜੀ ਤਰ੍ਹਾਂ ਕਰ ਤੇ ਮੈਂ ਕਰਦੀ ਸੂਈਆਂ ਲਾਉਣੀ ਆ।
ਹੋਏ ਹੋਏ।
ਐਦਾਂ ਕਰਨਾ, ਅੱਧਾ ਕੰਮ ਤੁਸੀਂ ਆਪ ਕਰਨਾ ਤਾਂ ਮੈਂ ਕਰਨਾ।
ਇਹ ਉਹ ਕਸਟਮਰ ਨਾਲ ਕਰਦਾ ਜਿਹੜਾ ਪੈਸੇ ਘੱਟ ਵੱਧ ਕਰੇਗਾ।
ਹਾਂ, ਸੋਨੂੰ ਸਿਰਫ ਮੈਨੂੰ 500 ਰੁਪਏ ਜੂੜਾ ਕਰਨ ਦਾ ਦਿੱਤਾ।
ਤੇ ਦੂਜੀ ਗੱਲ ਇਹ ਆ ਜੀ, ਅੱਜ ਮੈਂ ਸੂਟ ਵੇਅਰ ਕੀਤਾ ਗਗਨ ਦਾ, ਉਹ ਮੈਂ ਤੁਹਾਨੂੰ ਪ੍ਰੋਪਰ ਦਿਖਾਨੀ ਆ, ਠੀਕ ਹੈ। ਅਸੀਂ ਭੈਣਾਂ ਭੈਣਾਂ ਇੱਕ ਦੂਜੇ ਦਾ ਪਾ ਲੈਂਦੇ ਆ, ਕੋਈ ਇਹ ਚੱਕਰ ਨਹੀਂ ਹੈਗਾ ਕਿ ਹਾਂ ਉਹਨੇ ਆ ਹੁਣ ਕਰ।
ਖੜ ਜਾ, ਖੜ ਜਾ ਹੁਣ ਸੂਈਆਂ ਲੈ ਜੂੜੇ ਲਈ ਫੜਾ ਇੱਥੇ ਮੈਨੂੰ।
ਗਗਨ ਜੂੜ ਆ ਲੈ।
ਹੁਣ ਤੂੰ ਕੋਈ ਮਹਿੰਗਾ ਜਿਹਾ ਹੋਰ ਸੂਟ ਬਣਾ ਲੈ ਜਿਹੜਾ ਮੈਂ ਕਿਸੇ ਹੋਰ ਵਿਆਹ ਤੇ ਪਾ ਜਾ।
ਨਹੀਂ, ਮੈਂ ਕਾਲਾ ਬਣਾਇਆ, 18,000 ਦਾ ਸੂਟ ਬਣਿਆ, ਪਾ। ਹਾਂ, ਮੈਂ ਪਾਇਆ, ਮੈਂ ਪਾਇਆ, ਮੈਂ ਪਾਇਆ ਏ ਲੈਮਨ, ਮੈਂ ਪਾਇਆ ਏ ਬਲੈਕ ਸੂਟ।
ਤੂੰ ਕਾਹਤੋਂ ਨਹੀਂ ਪਾਇਆ ਉਹ? ਅਸੀਂ ਇੰਨੇ ਗਰੀਬ ਲੋਕ ਆ ਜਿਹੜਾ ਕਈ ਇੱਕ ਵਿਆਹ 'ਚ ਪਾ ਦੂਜੇ ਵਿਆਹ 'ਚ ਪਾਉਂਦੇ ਨਹੀਂ ਹੈਗੇ।
ਹੁਣ ਮੈਂ ਦੇ ਲੋ ਅੱਜ ਗਗਨ ਦਾ।
ਕਿਉਂਕਿ ਇਹ ਸੂਟ ਬਣਾਇਆ ਹੁੰਦਾ ਨਾ, ਫਿਰ ਬਾਅਦ ਦੂਜੀ ਵਾਰੀ ਉਹ ਪਾਉਣ ਜੋਗਾ ਨਹੀਂ ਰਹਿੰਦਾ।
ਹਾਂ, ਨਹੀਂ ਬਾਲੇ ਸ਼ਾਪਾਂ ਛੱਲੇ ਨਾ ਲਾਈ ਉੱਤੇ, ਬਗਾਨਾ ਵਿਆਹ ਏ, ਆਪਣਾ ਵਿਆਹ ਥੋੜੀ ਏ।
ਲੈ। ਲੈ, ਹੈਗਾ ਤੇ ਵਿਆਹ ਹੀ ਹੈ ਨਾ।
ਤੇ ਤੂੰ ਰਹਿਣ ਦੇ, ਤੂੰ ਸੂਟ ਕਾਹਤੋਂ ਪਾਇਆ ਸੀ?
ਨਾਲੇ ਹੈਗਾ ਤੇ ਵਿਆਹ ਹੀ ਹੈ।
ਬਗਾਨਾ ਵਿਆਹ ਤੇ ਗਰਮ ਸੂਟ ਪਾ ਕੇ ਜਾਂਦੇ ਤੇ ਧੁੱਪੇ ਬਹਿ ਜਾਂਦੀ। ਜਦੋਂ ਆਹ ਪਾਉਂਦੀ ਨਾ ਨਾਲ ਸੋਹਣਾ ਲੱਗਦਾ ਜੂੜੇ ਦੇ ਨਾਲ।
ਪਾ ਦੇ ਫਿਰ ਕਾਂਟੇ ਤੇਰੇ ਕੋਲ, ਤੇਰੇ ਕੋਲ ਹੀ ਨਾ ਕਾਂਟੇ।
ਕਾਂਟੇ ਵੀ ਲਿਆ ਨਾ ਨਾਲ, ਪਹਿਲਾਂ ਸੂਈਆਂ ਦੇ। ਕਾਂਟੇ ਤਾਂ ਭਾਰੇ ਬੜੇ ਅੰਤਰੇ ਦੇ ਤਾਂ।
ਬਸ ਤੁਸੀਂ ਨਾ ਵਿਆਹਾਂ ਵਾਲੇ ਵਲੌਗ ਲਾਈਕ ਕਰੋ। ਤੁਸੀਂ ਕੀਤਾ ਸੀ ਪ੍ਰੋਮਿਸ ਕਿ ਅਸੀਂ ਵਲੌਗ ਲਾਈਕ ਕਰਾਂਗੇ। ਤੁਸੀਂ
ਚਲ ਹੁਣ ਤੂੰ ਮਾਰ ਕੇ ਖੀਰ ਪਵਾਉਣੀ, ਅਗਲੇ ਨੂੰ ਨਹੀਂ ਪਸੰਦ ਆਈ ਤੇ ਕੀ ਕਰੀਏ?
ਪਹਿਲਾਂ ਆਹ ਤਾਂ ਉੱਤੋਂ ਛਿੱਲ ਲੈ ਨਾ, ਵਾਲ ਅੱਗੇ ਥੱਲੇ ਕਰ ਲੈ ਨਾ।
ਪੀਲੇ ਹੋਏ ਨੇ।
ਜੂੜੇ ਉੱਤੇ ਲਾਉਣ ਨੂੰ ਅਸੈਸਰੀ ਹੈਗੀ ਹੈ?
ਆਹੋ, ਲੱਗ ਜਾਣੀ, ਅਸੈਸਰੀ ਦੀ ਲੋੜ ਹੀ ਨੀ ਪੈਣੀ।
ਉਹ ਤੇ ਗੱਲ
ਨਹੀਂ ਨਹੀਂ, ਅਸੈਸਰੀ ਲਿਆ ਗਗਨ, ਪੁਲਿਸ ਵਾਲਿਆਂ ਦਾ ਵਿਆਹ ਏ।
ਤੂੰ ਇੱਕ ਜੂੜੇ ਤੇ ਜਾਲੀ ਪਾਉਣ ਨੂੰ ਵੀ ਲਿਆ।
ਪੁਲਿਸ ਵਾਲਿਆਂ ਦਾ ਵਿਆਹ ਤੇ ਰਿਵਾਲਵਰ ਟੰਗ ਜਾਣੇ ਵਿੱਚ।
ਆਏ ਮੇਰੇ ਉਹਦੇ ਚ ਗਿੱਚੀ ਚ ਖੋਤੀ।
ਹੈਂ, ਕਹਿੰਦੀ
ਉਹ ਖੋਬੇ ਨੀ ਹੁੰਦੀ ਪਾਰਲਰ ਵਾਲੀਆਂ ਕੋਲ।
ਹਾਏ ਹਾਏ,
ਪੁਲਿਸ ਵਾਲਿਆਂ ਦਾ ਵਿਆਹ, ਮੈਂ ਰਿਵਾਲਵਰ ਲੈ ਨੇਫੇ ਚ ਟੰਗ ਕੇ ਲੈ ਜਾ।
ਬੰਦੂਕ ਲਾਇਆ।
ਅੱਜ ਆਪੇ ਮੇਕਅਪ ਕੀਤਾ, ਕਿਵੇਂ ਲੱਗ ਰਿਹਾ?
ਵਧੀਆ।
ਬਹੁਤ ਤੂੰ ਹਾਈ ਫਾਈ ਕੀਤਾ ਨਾ ਕਿਤੇ। ਸੁਰਖੀ ਲਾ ਲਈ ਬੁਲਾਵਾ ਹੈ।
ਇਹ ਇੰਨਾ ਸੜਨ ਡਈ, ਇੰਨਾ ਸੜਨ ਡਈ ਜਿੰਨਾ ਵੀ ਕਹਿ ਦੋ।
ਹਾਈ ਕਦੀ ਵਿਆਹ ਹੀ ਨਾ ਗਏ ਹੈਗੇ, ਸਾੜਾ ਹੁੰਦਾ।
ਅਮਨ, ਮੇਰੇ ਤੇ ਗਿੱਚੀ ਖੁਬੋ ਤੇ ਉਹ ਕਰ ਦੇਣੀ ਤੂੰ।
ਨਹੀਂ ਨਹੀਂ ਯਾਰ, ਉਹ ਵਿੱਚ ਰਬੜ ਦੇ ਪਾਉਣ ਦੀ ਗੱਲ।
ਅਮਨ, ਬੜੀ ਜ਼ੋਰ ਦੀ ਖੁੱਬਦੀ।
ਮੇਰੀ ਜ਼ਿੰਦਗੀ ਚ ਸਟ੍ਰੈਸ ਕਦੋਂ ਮੁੱਕੇਗਾ?
ਇਹ ਨਹੀਂ ਮੁੱਕਣਾ।
ਇਹ ਜਿੱਦਣ ਮੁੱਕੇ ਉਦਣ ਹੀ ਮੁੱਕਣਾ।
ਸਟ੍ਰੈਸ ਤੇ ਹੀ ਵੱਜਦੇ ਸਟ੍ਰੈਸ ਦੇ ਵਿੱਚ ਜਾ ਜਾ ਕੇ ਵੀ ਤੂੰ ਅੱਜ ਕਿੱਥੇ ਰਿਹਾ ਮਰਨਿਆ, ਤੁਹਾਨੂੰ ਹੋਇਆ ਕਿਉਂ ਨਹੀਂ?
ਹੈਲੋ।
ਕਾਂਟੇ ਵੀ ਲਿਆ ਅਮਨ, ਇੱਥੇ ਲਾ ਦੇ।
ਹੈਲੋ, ਵਧੀਆ ਵਧੀਆ, ਤੁਸੀਂ ਦੱਸੋ।
ਲੈ ਚੂੜਾ ਮਾੜਾ ਮੋਟਾ ਹੋਇਆ ਕਿਤੇ।
ਲੈ, ਅਮਨ ਨੇ ਜੂੜਾ ਕਰਤਾ ਜੀ ਫਾਈਨਲ। ਬਹੁਤ ਬਹੁਤ ਸੋਹਣਾ ਜੂੜਾ ਕੀਤਾ।
ਲੈ ਫੜਾ ਕੋਲੀ ਪਾ।
ਕਿਵੇਂ ਪਾਵਾਂ?
ਪਾ ਇਹਨੂੰ ਕੋਲੀ ਉਧਰ ਪਾ, ਮੇਰੇ ਹੱਥ 'ਚ ਪੈਂਦੀ ਨਾਲੇ ਟੈਟ ਦੇਖੀ ਵੀ ਟੈਟ ਹੈਗੇ ਨੇ ਕਿਤੇ ਨਾ ਹੋਵੇ ਨਿਕਲ ਜਾਣ।
ਮੈਂ ਪਾਵਾਂ? ਲੈ। ਅਮਨ ਨੇ
ਕਿਤੇ ਉੱਥੇ ਸੋਨੂੰ ਮੈਂ ਗੁਲਾਬ ਜਾਮਣਾ ਖਾਂਦੇ ਹੋ ਤੇ ਆ ਕਾਂਟੇ
ਇਹ ਥਾਲੀ 'ਚ ਪਿਆ ਹੋਵੇ।
ਇਹ ਥੱਲੇ ਡਿੱਗ ਜੇ।
ਥਾਲੀ ਚ ਵੈਸੇ।
ਗੁਲਾਬ ਜਾਮਣਾ ਖਾ ਖਾ ਕੇ ਜੀ ਅੱਕ ਗਿਆ ਪੁੱਤ ਹੁਣ।
ਅਮਨ ਕਹਿੰਦੀ ਆਹ ਪਾ ਕੇ ਜਾ। ਅਮਨ, ਵਰਕ ਤਾਂ ਮੇਰਾ ਗੋਲਡ ਹੈ।
ਲਓ ਇੱਕ
ਇਹ ਵੀ ਗੋਲਡ ਨੇ, ਇਹ ਕਿਹੜਾ ਲਾਲ ਰੰਗ ਦੇ ਨੇ?
ਕਾਰਡ ਇੱਕ ਹੋਰ ਆ ਗਿਆ।
ਹੋਰ ਕਾਰਡ ਤੇ ਕਾਰਡ, ਵਿਆਹ ਤੇ ਵਿਆਹ, ਵਿਆਹ ਤੇ ਵਿਆਹ।
ਕਾਰਡ ਇੱਕ ਹੋਰ ਆ ਗਿਆ ਵਿਆਹ ਦਾ।
ਐਕਸਪਲੋਰ ਨਾ ਕਰੀ ਅਗਲੇ ਦਾ ਪੁੱਤ ਕੋਈ।
ਨਹੀਂ ਨਹੀਂ, ਕੁਛ ਨਹੀਂ ਕੀਤਾ ਮੈਂ।
ਇਹ ਸਾਡੇ ਪਿੰਡ ਹੀ ਵਿਆਹ। ਇਹ ਵੀ ਅਮਨ ਹੈਵੀ ਡੇਟ ਦਾ ਆਪਣੀ 14-15 ਤਾਂ ਆਪਾਂ ਜਾਣਾ ਫੇਰ।
ਤੇ ਪ੍ਰਧਾਨ ਸਾਹਿਬ ਹਾਜ਼ਰ ਨੇ ਇੱਥੇ।
ਤੇ ਪ੍ਰਧਾਨ ਸਾਹਿਬ ਨੇ 15 ਨਾਲ ਲਓ, ਪ੍ਰਧਾਨ ਨਾਲ ਲੜਾਈ ਹੋ ਗਈ ਹੈ।
ਜਿੱਥੇ ਪ੍ਰਧਾਨ ਜਾਂਦਾ ਉੱਥੇ ਨਹੀਂ ਮੈਂ ਜਾਣਾ ਹੈਗਾ। ਹੋਰ ਤੁਹਾਨੂੰ ਪ੍ਰਧਾਨ ਨਾਲ ਕਟਾ ਕਟੀ, ਉਹਨਾਂ ਕੇਸ ਲਾਉਣਾ ਤਾਂ ਕਿਤੇ ਅੱਧ ਦਾ ਹਿੱਸਾ ਲੈ ਕੇ ਪ੍ਰਧਾਨ ਨਾਲ ਫਿਰ ਦੂਜਾ ਵਿਆਹ ਕਰ ਲੈਣਾ।
ਅਮਨ ਨੇ ਅੱਡ ਜਾਇਆ ਕਰਨਾ ਤਲਾਕ ਦਾ।
ਲੋਕਾਂ ਦੀ ਜਨਾਨੀਆਂ। ਇੱਕ ਹੋਰ ਦੇ ਸੂਈਆਂ ਜੂੜੇ ਵਾਲੀਆਂ ਨਾ ਇੱਥੇ ਤਾਂ ਮੁੱਕ ਗਈਆਂ ਮੇਰੇ ਕੋਲ।
ਕਿਹੜੀ? ਜੂੜੇ ਵਾਲੀਆਂ ਤੇਰੇ ਕੋਲ ਹੀ ਨੇ। ਆ ਲੈ। ਜੂੜਾ ਦਿਖਾ ਦੇ ਨਹੀਂ ਪਿੱਛੋਂ ਮੇਰਾ ਕਿਵੇਂ ਬਣਿਆ। ਬਾਕੀ ਮੈਂ ਫਾਈਨਲ ਲੁੱਕ ਤੁਹਾਨੂੰ ਤਿਆਰ ਹੋ ਕੇ ਦਿਖਾਵਾਂਗੀ, ਕਿਉਂਕਿ ਤਿਆਰ ਕਰਨ ਵਾਲਾ ਜਿਹੜਾ ਬੰਦਾ ਬੜੀ ਦੂਰੋਂ ਆਇਆ ਹੋਇਆ। ਲੈ ਅਮਨ,
ਹਾਂਜੀ ਪੁੱਛੀ।
ਉਹ ਮੈਂ ਹੋ ਤਿਆਰ ਯਾਰ, ਜੇ ਜਾਣਾ।
ਕਿੱਥੇ ਚੱਲਦੇ ਆ ਖੰਡ, ਘਰ ਦੇ ਕੰਮ ਧੰਦੇ ਨਿਬੇੜ ਲਈਏ।
ਪਿੱਛੇ ਸੋਚ ਤੇ ਨਹੀਂ ਹੋਏਗੀ ਫਿਰ ਜਦੋਂ ਸਾਰਾ ਕੁਝ ਆਪ ਕਰ।
ਹੋਰ ਉਹ ਮਾਸੀ ਕੱਲੀ ਰਹਿ ਜੂਗੀ। ਮੈਂ ਕੱਪੜੇ ਕੱਢ ਕੇ ਜਿਹੜੇ ਕੱਲ ਪਾਏ ਨੇ ਉਹ ਮਾੜੇ ਜਿਹੇ ਕੱਢ ਲਾ ਪਾਣੀਆਂ ਚੋਂ,
ਕਿੱਥੇ ਪਾਣੇ ਨੇ ਉਹ?
ਬਾਹਰ ਪਾਉਣ ਗੇਟ ਤੇ।
ਆਏ ਹਾਏ, ਕਿਹੜੇ ਵਿਆਹ 'ਚ ਪਾਣੇ ਨੇ?
ਵਿਆਹ ਕੋਈ ਪਤਾ, ਵਿਆਹ ਤੇ ਮੌਤ ਦਾ ਕੋਈ ਪਤਾ ਕਦੋਂ ਆ ਜਾਣਾ ਹੈ। ਪਹਿਲਾਂ ਕਹਿੰਦੇ ਗਾਹਕ ਤੇ ਮੌਤ ਦਾ ਕੋਈ ਪਤਾ ਨਹੀਂ, ਹੁਣ ਵਿਆਹ ਦਾ ਕੋਈ ਪਤਾ ਨਹੀਂ ਕਿੱਧਰੋਂ ਕਾਰਡ ਆ ਜਾਣਾ।
ਹਾਂ, ਸਰਹੰਦ ਵਾਲੇ ਕੁਲਵਿੰਦਰ ਦੀਦੀ, ਉਹਨਾਂ ਦਾ ਫੋਨ ਆਇਆ ਤੇ ਉਹ ਕਹਿੰਦੇ ਦੀਦੀ ਹਾਏ ਹਾਏ ਸਾਨੂੰ ਵਿਆਹ ਦੇ ਦਿਓ, ਸਾਨੂੰ ਕੋਈ ਨਹੀਂ ਆ ਰਿਹਾ।
ਆ ਜਾਓ ਆ ਜਾਓ ਆ ਜਾਓ, ਤੁਹਾਡਾ ਇੱਕ ਦਿਨ ਚ ਚਾਅ ਲਾ ਦੇਣਾ।
ਮੈਂ ਨਹੀਂ ਨਹੀਂ, ਮੈਂ ਕਿਹਾ ਭੈਣੇ ਅਸੀਂ ਵੀ ਐਂ ਕਹਿੰਦੇ ਹਾਏ ਸਾਨੂੰ ਵਿਆਹ ਨਹੀਂ ਆਉਂਦਾ ਕੋਈ।
ਹੋਰ
ਮੈਂ ਕਿਹਾ ਹੁਣ ਵਿਆਹ ਇੰਨੇ ਕੁ ਆ ਰਹੇ, ਇੰਨੇ ਕੁ ਆ ਕੇ ਅੱਕ ਗਏ ਆ ਸੱਚੀ।
ਹੁਣ ਤਾਂ ਨਾ ਮੂੰਹ ਤੁਹਾਨੂੰ ਜੀ ਕਰਨਾ ਤੇ ਨਾ ਸੂਟ ਪਾਉਣ ਨੂੰ। ਅੱਜ ਕਹਿੰਦਾ ਵੀ ਰੁਲੇ ਹੋਏ ਕੱਪੜੇ ਪਾ ਕੇ ਤੇ ਫਿਰੇ ਬੈਠੇ ਰਹੀਏ।
ਅਮਨ ਓਕੇ ਆ?
ਮੇਰੇ ਹਿਸਾਬ ਨਾਲ ਤਾਂ ਓਕੇ ਹੋਣਾ ਚਾਹੀਦਾ।
ਆ ਸਪਰੇ ਕਰਦੇ ਮੇਕਅਪ ਫਿਕਸ ਕਾਲੇ ਰੰਗ ਦੀ।
ਤੈਨੂੰ ਤੇਰੀ ਦਾੜੀ ਵਾਲੀ ਪਈ ਹੈ ਜਾਂ ਗਗਨ ਨੂੰ ਦਿਖਾ ਮਾੜਾ ਜਾ ਕੇ ਜੂੜਾ। ਗਗਨ ਵੇਖੀ ਨੀ।
ਲਓ ਜੀ, ਮੈਂ ਰੈਡੀ ਹੋ ਗਈ ਆ ਮੈਂ ਮੈਰਿਜ ਜਾਣ ਵਾਸਤੇ। ਅੱਜ ਸੰਗਰੂਰ ਜਾਣਾ ਜੀ ਤੇ ਮੈਂ ਗਗਨ ਦਾ ਹੀ ਸੂਟ ਵੇਅਰ ਕੀਤਾ, ਤੁਸੀਂ ਦੇਖ ਸਕਦੇ ਹੋ।
ਮੈਨੂੰ ਕਹਿੰਦੇ ਵੀ ਇੰਨੇ ਦੂਰੋਂ ਲੋਕੀ ਭਰ ਕੇ ਕਰਨਗੇ ਕੀ, ਇਹ 10 ਦਿਨ ਚੱਲਣੀ ਹੈ ਕੀ? ਸਬਜ਼ੀਆਂ ਰੋਟੀਆਂ ਜਦੋਂ ਲਿਆਉਂਦੇ ਲੋਕੀ ਚੁੱਕ ਚੱਕ, ਮੈਂ ਵਿੱਚ ਬਹਿ ਜਾ ਤੇ ਰੋਟੀ ਤੂੰ ਬਾਹਰ
ਲੈ, ਮੈਂ ਆਪਣਾ ਸੂਟ ਦਿਖਾ ਰਹੀ, ਤੂੰ ਵਿੱਚ ਬਹਿ ਜਾ। ਇਹਦੇ ਕੰਮ ਦੇਖ ਲਓ ਤੁਸੀਂ, ਦੇਖਿਆ ਹੀ ਗਗਨ ਦੇ ਪਾਇਆ ਹੋਇਆ ਕੁਛ ਨਹੀਂ, ਬਸ ਮੈਂ ਆਪਣੀ ਫਾਈਨਲ ਲੁੱਕ ਦਿਖਾ ਰਹੀ ਹਾਂ।
ਭੁੱਖ ਲੱਗੀ ਮੈਨੂੰ।
ਮੇਰਾ ਜੂੜਾ ਕੀਤਾ ਅਮਨ ਨੇ ਤੇ ਆਹ ਦੱਸਿਓ ਕਿ ਕਿਵੇਂ ਲੱਗ ਰਿਹਾ। ਵੈਸੇ ਤਾਂ ਮੈਨੂੰ ਅਨਕੰਫਰਟੇਬਲ ਲੱਗ ਰਿਹਾ ਅਮਨ ਹੈ, ਮੇਰੇ ਪੁੱਤ ਨੇ
ਬਹੁਤ ਸੋਹਣਾ ਲੱਗ ਰਿਹਾ।
ਲੈ ਕਹਿੰਦੀ ਅਨਕੰਫਰਟੇਬਲ ਲੱਗਣ ਦਿਆ,
ਕਹਿਤਾ। ਠੀਕ ਹੈ, ਵੈਸੇ ਨਾ ਮੈਨੂੰ ਲੱਗਦਾ ਆਹੀ ਫਿਟਿੰਗ ਦੇ ਸੂਟ ਸਵਾਏ ਲੂਜ਼, ਕੰਫਰਟ ਹੀ ਬੜਾ ਹੈ ਹਨਾ।
ਕਈ ਪਾਏ ਨੇ ਤਾਂ ਲੱਗਣ ਦਿਆ।
ਬੜਾ ਕੰਫਰਟ ਹੈ ਯਾਰ ਇਹਦੇ ਵਿੱਚ। ਚਲੋ
ਹਾਂ, ਸੂਟਕੇਸ ਗੱਡੀ 'ਚ ਰੱਖਾਂ?
ਹਾਂ ਹਾਂ, ਸੂਟ ਕੇਸ ਰੱਖੋ ਸਾਰਾ ਕੁਝ। ਲਓ ਜੀ, ਬਾਸੀ ਸਾਹਿਬ ਵੀ ਆ ਗਏ ਨੇ ਪੱਗ ਬੰਨ੍ਹ ਕੇ, ਦੇਖ ਸਕਦੇ ਤੁਸੀਂ। ਤੇ ਅੱਜ ਬਸ ਬਲੇਜ਼ਰ ਨਹੀਂ ਪਾਣੀ ਫਿਰ,
ਬਲੇਜ਼ਰ ਲੈ ਚੱਲਦੇ ਆ।
ਕਿਉਂਕਿ ਵਿਆਹ ਸਾਨੂੰ ਬਹੁਤ ਨੇ ਤੇ ਕੋਟ ਪੈਂਟ ਤੁਹਾਨੂੰ ਪਤਾ ਜ਼ਿਆਦਾ ਤਾਂ ਸਵਾਏ ਨਹੀਂ ਜਾਂਦੇ, ਦੋ ਹੀ ਕੋਟ ਪੈਂਟ ਨੇ, ਬਾਰ-ਬਾਰ ਕੀ ਪਾਣੇ। ਇਹ ਕਹਿੰਦੇ ਅੱਜ ਬਸ ਆਹੀ ਲੁੱਕ 'ਚ ਚੱਲਾਂਗੇ, ਫਾਰਮਲ ਲੁੱਕ 'ਚ। ਤੇ ਮੇਰੀ ਲੁੱਕ ਤੁਸੀਂ ਵੇਖ ਹੀ ਲਈ ਹੈ, ਦੇਖ ਸਕਦੇ ਹੋ ਗਗਨ ਦਾ ਸੂਟ ਹੈ। ਮੈਂ ਬਾਰ-ਬਾਰ ਵੀਡੀਓ 'ਚ ਕਹਿ ਰਹੀ ਹਾਂ ਗਗਨ ਦਾ ਸੂਟ ਹੈ।
ਚਲੋ।
ਦਮੂ ਠੀਕ ਲੱਗ ਰਹੀ ਹੈ? ਤੁਹਾਡੀ ਤਾਂ ਲੱਗ ਰਹੀ ਨਾ?
ਨਾ ਨਾ, ਬਹੁਤ ਸੋਹਣੇ ਲੱਗ ਰਹੇ, ਬਹੁਤ ਸੋਹਣੇ ਲੱਗ ਰਹੇ ਹੋ।
ਉਹ ਸੱਚ ਆਪਣੀ ਤਾਂ ਮੈਚਿੰਗ ਹੋ ਗਈ ਯਾਰ, ਗਲਤੀ ਨਾਲ ਹੀ, ਗਲਤੀ ਨਾਲ ਹੀ ਮੈਚਿੰਗ ਹੋ ਗਈ।
ਹਾਂ, ਐਂ ਹੈ, ਇਹ ਇਤਫਾਕਨ ਹੋ ਜਾਂਦੀ ਹੈ ਇਹ।
ਹਾਂ ਚਲੋ ਮੈਂ ਆਈ ਹਾਂ।
ਚਲੋ ਬਈ।
ਆ ਲੈਪਟਾਪ ਬੇਟਾ, ਬੈਗ ਕਿੱਥੇ ਤੇਰਾ?
ਬੈਗ ਗੱਡੀ 'ਚ ਪਿਆ।
ਕੱਢ ਲੈ ਗੱਡੀ ਚੋਂ। ਚਾਹ ਸਮਾਨ ਰਖਾ ਪਾਪਾ ਨੂੰ। ਦਮਨ, ਲੈ ਜਾ।
ਜਾ ਰਹੀ ਹਾਂ ਤੂੰ?
ਨਾ ਨਾ, ਸਮਾਨ ਰਖਾ ਰਹੀ।
ਅੱਛਾ, ਉਹ ਮੂੰਹ 'ਚ ਕਿਉਂ ਵੜੀ ਆ ਰਹੀ ਹੈ?
ਹਾਏ ਫਤਿਹ, ਤੂੰ ਨਹਾ ਧੋ ਲੈ।
ਜਾ ਰਹੀ ਹੈ।
ਹਾਂ, ਬਾਏ। ਹਾਂ, ਜਾ ਰਹੀ ਹਾਂ। ਵੈਸੇ ਹੀ ਤੂੰ ਮੈਨੂੰ ਪਿਆਰ ਨਹੀਂ ਕਰਦਾ।
ਕੌਣ?
ਫਤਿਹ।
ਫਤਿਹ ਕੀ ਕਹਿੰਦਾ?
ਕਹਿੰਦਾ ਜਾ ਰਹੀ ਹਾਂ, ਮੈਂ ਕਿਹਾ ਤੂੰ ਮੈਨੂੰ ਪਿਆਰ ਨਹੀਂ ਕਰਦਾ ਤਾਂ ਜਾ ਰਹੀ ਹਾਂ।
ਮੈਂ ਕਹਿੰਦਾ ਜਿਵੇਂ ਉਹ ਤੋਂ ਛੋਟੀ ਹੁੰਨੀ ਹੈ ਤੂੰ।
ਕੀ?
ਦਮੂ ਜਾ ਰਹੀ ਹੈ? ਮੈਂ ਕਿਹਾ ਦਮੂ ਦੀਦੀ ਕਹਿੰਦੇ ਹੁੰਦੇ ਨੇ।
ਹਾਂ।
ਪਾਪਾ ਦੱਸੋ।
ਹਾਂ।
ਜਾ ਰਹੀ ਦੀਦੀ।
ਹਾਂ, ਜਾ ਰਹੀ ਹਾਂ ਮੈਂ। ਜਾ ਰਹੀ ਹਾਂ।
ਚੱਲ ਬਾਈ।
ਇਹ ਪੁਰਾਣਾ ਵਾਲਾ ਹੈ।
ਤੂੰ ਦੱਸ।
ਕੀ? ਹਾਂ, ਜਾ ਰਹੀ ਹਾਂ।
ਓਏ।
ਤੂੰ ਕਿਹੜਾ ਮੈਨੂੰ ਕਿੱਸੀਆਂ ਦਿੰਨਾ?
ਲੈ ਸੂਟਕੇਸ ਦੇ ਉਰੇ ਪੁੱਤ।
ਸੂਟਕੇਸ ਉਹ ਅੰਦਰ ਉਧਰ ਹੀ ਪਿਆ।
ਤੂੰ ਦੇਖੀ ਧਿਆਨ ਨਾਲ।
ਦੂਜੀ ਗੱਡੀ ਤੇ ਤੇਰਾ ਸਮਾਨ
ਦਮੂ ਨੂੰ ਰਹੀਏ, ਫਿਰ ਕੱਲ ਆ ਜਾਈਏ।
ਮੈਂ ਚੱਲੀ ਆ ਮੰਮਾ।
ਆਏ ਆ ਮੇਰੀ ਜੁੱਤੀ ਦਾ ਇੱਕ ਪੈਰ ਕਿੱਥੇ ਆ? ਆਹ ਜੁੱਤੀ ਰੁਲ ਲਈ।
ਆ ਆ ਪਿਆ ਪੈਰ।
ਆ ਸੀਗਾ। ਦਮਨ, ਕੈਮਰਾ ਤਾਂ ਕਰ ਲੈ, ਜ਼ਰੂਰੀ ਜੁੱਤੀ ਦਿਖਾਣੀ ਹੈ। ਉਹ ਮੇਰਾ ਸੂਟ ਰਹਿ ਗਿਆ ਗਰਮ। ਤੇਰੀ।
ਗਗਨ, ਕੀ ਕਰਨੀ ਹੈ?
ਕੁਛ ਨਹੀਂ, ਬੈਠੀ ਮੈਂ ਮਾੜਾ ਮੋਟਾ ਸੰਭਾਲ ਕੇ, ਫਿਰ ਤੂੰ ਹੀ ਚੁੱਕੀ ਹੈ। ਮਾੜਾ ਮੋਟਾ ਖਲਾਰਾ ਸੰਭਾਲ ਕੇ।
ਚਲੋ ਬਾਈ ਜੋ, ਹੁਣ ਇੱਥੇ ਹੀ ਫਿਰੀ ਜਾਂਦੇ ਹੋ।
ਯਾਰ, ਸਮਾਨ ਮੈਨੂੰ ਐ ਕੁਛ ਰਹਿ ਨਾ ਜਾਵੇ, ਫਿਰ ਲਿਆਉਣ ਉੱਥੋਂ ਔਖੇ ਹੋਵਾਂਗੇ, ਕੀ ਫਾਇਦਾ। ਜੁੱਤੀਆਂ ਜੁੱਤੀਆਂ ਹੋਰ ਕਿਹੜੀਆਂ ਲਿਆਈ? ਪਾਪਾ ਦੇ ਬਲੂ ਸ਼ੂ।
ਬਲੂ ਸ਼ੂ ਤਾਂ ਪਾਪਾ ਨੇ ਅੱਜ ਸਵੇਰੇ ਪਾਏ ਸੀ, ਸਵੇਰੇ ਸਵੇਰੇ।
ਆ ਬਲੇਜ਼ਰ ਦੇਖ ਲੈ। ਟਾਈ ਪਾਪਾ ਦੇ ਵਿੱਚ ਪਈ ਹੈ। ਪਾਪਾ ਦਾ ਚਾਰਜਰ ਲੱਗਾ ਉੱਥੇ।
ਪਾਪਾ ਦੀ ਟਾਈ ਗੱਡੀ 'ਚ ਪਈ ਹੈ। ਆਪਣੇ ਚਾਰਜਰ ਦੇਖ ਲਓ, ਕੋਈ ਹੈ ਤੇ ਨਹੀਂ ਗੇ।
ਬਸ ਪਾਪਾ ਦਾ ਚਾਰਜਰ ਉਹ ਲੱਗਾ।
ਬਹੁਤ ਸੋਹਣੇ ਲੱਗ ਰਹੇ ਹੋ।
ਹੂੰ
ਹੂੰ।
ਆਪੇ ਮੇਕਅਪ ਕੀਤਾ ਮੈਂ। ਅਰੇ ਬੂਟ ਦੇ ਮੇਰੇ।
ਮੈਂ ਨਹੀਂ ਲੈਣਾ।
ਫਤਿਹ ਦੇ ਦੇ, ਉਹਨੇ ਲੈ ਕੇ ਜਾਣੇ ਨੇ ਪੁੱਤ।
ਉਹ ਪੁੱਤ, ਮੈਂ ਲੈ ਕੇ ਜਾਣੇ ਸੋਨੇ।
ਜਾ ਫਿਰ ਲੈ ਲੈ।
ਜਾ ਫਿਰ ਲੈ ਜਾ। ਫਤਿਹ, ਇੱਧਰ ਹੋ ਪੁੱਤ, ਕੀ ਕਰਨ ਦਿਆ ਏ?
ਹਾਂ, ਕੀ?
ਕੀ ਕਰਨ ਡਿਆ ਏ?
ਗੁੱਡਾ ਆ ਗੁੱਡਾ।
ਹੋਰ।
ਆਈ।
ਟਾਈ ਪੱਗ ਤੁਸੀਂ ਕਿਹੜੀ ਬੰਨੀ, ਟਾਈ ਕਿਹੜੀ ਲਾਉਣੀ ਹੈ?
ਨਹੀਂ ਨਹੀਂ, ਇਹ ਤਾਂ ਉਦੋਂ ਵਾਸਤੇ ਆ।
ਅਰੇ ਇਹ ਰੰਗ ਥੋੜੀ ਕੀ ਲਿਆਂਦਾ ਜੇ?
ਇਹ
ਅਰੇ ਸੋਹਣੀ ਹੈ ਬਾਬ ਮੰਮਾ, ਮਹਿਰੂਨ ਪੱਗ ਨਾਲ ਸੋਹਣੀ ਲੱਗੂਗੀ।
ਮਹਿਰੂਨ ਪੱਗ ਨਾਲ।
ਪੀਚ ਹੀ ਲੈਣੀ ਸੀ ਨਾ।
ਅਰੇ ਆ ਹੁਣ ਥੋੜੀ ਨਾ ਕਰਨੀ ਹੈ।
ਮਹਿਰੂਨ ਦੂਜੇ ਸੂਟ ਫੰਕਸ਼ਨ ਵਾਸਤੇ ਲਈ, ਦੂਜੇ ਵਿਆਹ ਵਾਸਤੇ। ਆ ਲੈਪਟਾਪ ਲਿਆ ਚੱਕ ਕੇ।
ਆ ਚਿੱਟੀ ਫੁੱਟੀ ਲੈ ਲਈ ਇੱਕ।
ਆ ਫੜੋ।
ਪੱਕੀ ਗੱਲ, ਜਾ ਰਹੇ ਨਹੀਂ ਰਹੀ?
ਨਹੀਂ ਨਹੀਂ।
ਨਹੀਂ ਨਹੀਂ, ਜਾ ਰਹੀ ਹੈ।
ਤੂੰ ਵੀ ਚੱਲਦੀ ਵੀ ਚੱਲ ਰਹੀ ਹੈ।
ਨਹੀਂ, ਮੈਂ ਨਹੀਂ ਜਾ ਰਹੀ। ਮੈਂ ਸਟੱਡੀ ਕਰੂੰਗੀ ਇੱਥੇ ਬਹਿ ਕੇ।
ਸਟੱਡੀ ਤਾਂ ਜਿਹੜੀ ਤੂੰ ਕਰਨੀ ਹੈ, ਬੋਰਡ ਦਾ ਪੇਪਰ ਨੇ।
ਆ ਮੈਂ ਤਾਂ ਗੱਡੀ ਸੀ ਉੱਤੇ ਦੇਖੀ, ਮੈਨੂੰ ਐਂ ਕਿ ਆਪਣੀ ਵਰਨਾ ਖੜੀ ਹੈ।
ਸਟੱਡੀ ਕਰੂੰਗੀ।
ਆਹੋ, ਮੈਂ ਵੀ ਕਿਹਾ।
ਮੈਨੂੰ ਵੀ ਐ ਲੱਗਿਆ, ਮੈਂ ਕਿਹਾ ਵਰਨਾ ਕਿੱਥੋਂ ਆ ਗਈ। ਵਰੀਟੋ ਹੈ ਇਹ, ਵਰੀਟੋ।
ਬੈਗ ਕੱਢ ਲੈ।
ਗੱਲ ਗੱਲ ਕਰਨ ਲੋਕੇ ਹੋਏ ਪਏ ਆ।
ਬੈਗ ਕੱਢ ਲੈ। ਸਵੇਰੇ ਵਿਆਹ ਚ ਸਕੂਲ ਪਹੁੰਚ ਜੀ।
ਬੈਗ ਨਹੀਂ, ਬੈਗ ਮੈਂ ਪੜਨ ਲਈ ਬੈਠੀ ਹਾਂ ਇੱਥੇ।
ਸਕੂਲ ਦੀ ਤਾਂ ਛੁੱਟੀ ਆ ਸੱਚੇ ਦੀ।
ਕੋਈ ਨਾ, ਮੈਂ ਕਿਸੇ ਆਪਣੀ ਦੋਸਤ ਨੂੰ ਬੁਲਾ ਲੂੰਗੀ, ਫਿਰ ਉੱਥੋਂ ਆ ਜਾਊਂਗੀ।
ਕਿਸੇ ਨੂੰ ਨਹੀਂ ਬੁਲਾਣਾ, ਸਿੱਧੀ ਘਰੇ ਆਉਣੀ ਚਾਹੀਦੀ ਹੈ ਤੂੰ।
ਫਿਰ ਇਕੱਲੇ ਕੀ ਕਰੂੰਗੀ ਸਕੂਲ 'ਚ?
ਉੱਤੇ ਮੈਂ ਕਹਿੰਦਾ
ਤੇ ਹਾਂਜੀ ਜੀ, ਘਰੋਂ ਨਿਕਲ ਗਏ ਆਪਾਂ ਤੇ ਅਸੀਂ ਜਾਣਾ ਸੰਗਰੂਰ ਮੈਰਿਜ ਤੇ। ਅੱਜ ਪਾਰਟੀ ਹੈ, ਮਤਲਬ ਮੈਰਿਜ ਤਾਂ ਹੋ ਗਈ, ਪਾਰਟੀ ਤੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ। ਤੇ ਮੈਨੂੰ ਐਂ ਲੱਗੀ ਜਾਂਦਾ ਕਾਂਟੇ ਜੇ ਜ਼ਿਆਦਾ ਵੱਡੇ ਨੇ, ਵੱਡੇ ਤੇ ਨਹੀਂ ਨਾ ਲੱਗ ਰਹੇ। ਚਲ ਠੀਕ ਹੈ, ਕੋਈ ਗੱਲ ਨਹੀਂ, ਵਿਆਹ ਤੇ ਪਾਈ ਦੇਣ ਵੱਡੇ ਛੱਡੇ ਕਿ ਨਹੀਂ। ਮੇਰਾ ਹਾਲ ਤਾਂ ਦੇਖ ਕੀ ਬਣਿਆ ਪਿਆ ਮੂੰਹ ਦਾ।
ਆ ਵੀ ਤਾਂ ਇੱਕ ਬਰਾਤ ਵਾਲੀ ਗੱਡੀ ਹੈ, ਦੇਖ।
ਕਿੱਥੇ? ਹਾਂ, ਵਿਆਹ ਹੀ ਵਿਆਹ, ਬੜੀ ਹੈਵੀ ਡੇਟ।
ਸਾਹਮਣੇ ਸਾਹਮਣੇ ਦਿਖਾ ਦਿਖਾ ਦਿਖਾ।
ਤੇ ਲੋ ਜੀ, ਪਹੁੰਚ ਗਿਆ ਸੀ ਸੰਗਰੂਰ ਤੇ ਮੈਰਿਜ ਪੈਲੇਸ ਦਾ ਨਾਮ ਹੈਗਾ ਗੋਲਡਨ ਵੈਲੀ। ਤੇ ਮੈਂ ਅਵਤਾਰ ਨੂੰ ਕਹਿ ਰਹੀ ਹਾਂ, ਮੈਨੂੰ ਤਾਂ ਸੰਗ ਜੀ ਆਈ ਜਾਂਦੀ ਹੈ ਕਿ ਅਸੀਂ ਤਾਂ ਜਾਣਦੇ ਨਹੀਂ ਹੈਗੇ ਨਾ, ਉਹ ਜਾਣਦੇ ਨੇ ਸਾਨੂੰ, ਤੇ ਅਜੀਬ ਜਿਹਾ ਲੱਗ ਰਿਹਾ। ਇਹੀ ਹੈ ਨਾ ਕਿ ਹੋਰ ਦੇ ਵਿਆਹ 'ਚ ਨਾ ਵੜ ਜਾਈਏ ਕਿਤੇ ਆਪਾਂ।
ਉਹੀ ਹੈ ਵਿਆਹ ਤਾਂ ਗੋਲਡਨ ਵੈਲ ਤਾਂ ਇਹੀ ਹੈ, ਮੈਨੂੰ ਇਹ ਨਹੀਂ ਪਤਾ ਵੀ ਹੁਣ।
ਚਲ ਮੈਂ ਫੋਨ ਕਰਦੀ ਹਾਂ ਆਂਟੀ ਹੋਰਾਂ ਨੂੰ ਕਿੱਥੇ ਨੇ।
ਹਾਂ, ਤੇ ਇੱਥੇ ਹੀ ਸਿਮਰਨ ਦੇ ਆਈਲੈਟਸ ਦਾ ਐਗਜ਼ਾਮ ਹੋਇਆ ਸੀ, ਤਾਂ ਮੈਨੂੰ ਯਾਦ ਆਇਆ, ਮੈਂ ਕਿਹਾ ਯਾਰ ਇੱਥੇ ਤਾਂ ਯਾਰ ਆਏ ਹੋਏ ਆ।
ਗੱਡੀ ਬਾਹਰ ਲਾਣੀ ਪਾਰਕਿੰਗ 'ਚ।
ਦੇਖਦੇ ਆ।
ਚਲੋ ਜੀ, ਪਹੁੰਚ ਗਏ ਅਸੀਂ ਸੰਗਰੂਰ ਮੈਰਿਜ ਤੇ। ਕੱਲ ਦੇ ਅਸੀਂ ਪਨੀਰ ਵਾਲੇ ਪਕੌੜੇ ਖਾ ਖਾ ਕੇ ਗਲਾ ਬਹਿ ਗਿਆ। ਬਹੁਤ ਵਿਆਹ ਲਗਾਤਾਰ 17 ਤੱਕ ਵਿਆਹ ਹੀ ਵਿਆਹ ਨੇ। ਇਧਰੋਂ ਅਟੈਂਡ ਕਰਕੇ ਫਿਰ ਅਸੀਂ ਜਾਣਾ ਕਿਸੇ ਹੋਰ ਫੰਕਸ਼ਨ ਤੇ ਵੀ ਜਾਣਾ। ਤੁਸੀਂ ਵੀ ਖਾ ਲਿਓ। ਅੱਜ ਮੈਂ ਤੇ ਅਵਤਾਰ ਨੇ ਮੈਚਿੰਗ ਕੀਤੀ ਹੈ, ਵੈਸੇ ਹੀ ਹੋ ਗਈ ਮੈਚਿੰਗ, ਕੋਈ ਐ ਨਹੀਂ ਹੈਗਾ ਕਿ ਅਸੀਂ ਮੈਚਿੰਗ ਸੋਚ ਕੇ ਕੀਤੀ ਕਿ ਮੈਚਿੰਗ ਕਰਨੀ ਸੀ।
ਸੋ ਕਿਆ ਬਾਤ ਹੈ ਜੀ, ਮੁਬਾਰਕ ਜੋੜੀ ਨੂੰ ਸਾਹਮਣੇ ਡਾਂਸ ਫਲੋਰ ਤੇ ਲੈ ਕੇ ਆਓ ਜੀ। ਸਾਡੀਆਂ ਸਤਿਕਾਰਯੋਗ ਭੈਣਾਂ ਸਾਡੀਆਂ ਤਿਆਰ ਆ ਰਹੀਆਂ। ਸੋ ਨਾਲ ਹੀ ਸਾਡੇ ਅਜ਼ੀਜ਼ ਮਹਿਮਾਨ, ਸਾਡੇ ਰਿਸਪੈਕਟਡ ਮਹਿਮਾਨ, please come the dance floor. ਸੋ ਅੱਜ ਦੀ ਮੁਬਾਰਕ ਜੋੜੀ, ਸੁਭਾਗੀ ਜੋੜੀ, ਖੂਬਸੂਰਤ ਜੋੜੀ, ਸ਼ਗਨਾਂ ਵਾਲੀ ਜੋੜੀ, ਨਵੀਂ ਵਿਆਹੀ ਜੋੜੀ ਮਿਸਟਰ ਰਿਪਨਪ੍ਰੀਤ ਸਿੰਘ ਜੀ ਤੇ ਬੀਬਾ ਅਕਸ਼ਦੀਪ ਕੌਰ ਜੀ। ਸੋ ਸਾਡੇ ਮਹਿਮਾਨ ਨੱਚਦੇ ਗਾਉਂਦੇ ਅੱਜ ਦੀ ਮੁਬਾਰਕ ਜੋੜੀ ਨੂੰ ਸਾਡੇ ਵਿਚਕਾਰ ਲੈ ਕੇ ਆ ਰਹੇ ਜੀ।
ਉਹ ਟੁੱਟਿਆ ਨੀ, ਜੋ ਟੁੱਟਿਆ ਏ ਉਹ ਜੁੜਿਆ ਨੀ। ਨੀ ਸਾਨੂੰ ਬਾਬੇ ਆਪ ਮਿਲਾਇਆ ਏ, ਖੁਸ਼ੀਆਂ ਮੰਗੀਆਂ ਨੇ, ਲਈ ਖੁਸ਼ੀਆਂ ਮੰਗੀਆਂ ਨੇ।
ਮੱਕੀ ਰੋਟੀ ਵਾਲੀ ਧੋ ਲਈ। ਕੈ ਵਾਰ ਗਰਮ ਕਰਤੀ ਜੀ? ਇਹਨਾਂ ਨੇ ਵੀਡੀਓ ਬਣਾਇਆ ਅੱਧੇ ਮਿੰਟ ਦੀ ਉਹਨੇ
ਹਾਂਜੀ, ਵਿਆਹ ਦੇਖ ਕੇ ਆ ਗਏ ਜੀ ਅਸੀਂ। ਵਿਆਹ 'ਚ ਆਪਾਂ ਮੈਨੂੰ ਲੱਗਦਾ 4:15 ਦਾ ਟਾਈਮ ਹੋ ਗਿਆ, 4:15 ਵਜੇ ਆ ਗਏ ਸੀ ਸ਼ਗਨ ਦੇ ਕੇ ਤੇ ਬਹੁਤ ਵਧੀਆ ਲੱਗਿਆ। ਆਪਣੇ ਪਹਿਲਾਂ ਤਾਂ ਆਪਣੇ ਭੈਣ ਭਰਾ ਬਹੁਤ ਉੱਥੇ ਮਿਲੇ, ਆਪਣੇ ਚਾਹਣ ਵਾਲੇ ਜਿਹੜੇ ਆਪਣੀ ਵੀਡੀਓ ਵੇਂਹਦੇ ਸੀ, ਤੇ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਮਿਲ ਕੇ। ਇੱਕ ਆਪਣੇ ਰਾਣੀ ਦੀਦੀ ਨੇ ਖੰਨੇ ਤੋਂ, ਜਰਗ ਪਿੰਡ ਆ ਉਹਨਾਂ ਦਾ, ਤੇ ਉਹ ਵੀ ਮਿਲੇ, ਉਹ ਵੀ ਬਹੁਤ ਖੁਸ਼ ਹੋਏ ਦੇਖ ਕੇ, ਕਹਿੰਦੇ ਮੈਨੂੰ ਲੱਗਿਆ ਕਿ ਤੁਸੀਂ ਹੋ, ਤੇ ਉਹ ਵੀ ਖੁਸ਼ ਹੋ ਕੇ ਮਿਲੇ। ਇੱਕ ਭੈਣ ਜੀ ਹੋਰ ਮਿਲੇ ਸੀ, ਉਹ ਸੰਗਰੂਰ ਤੋਂ ਹੀ ਹਨ ਲੋਕਲ, ਤੇ ਬੜਾ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ। Thank you so much, ਤੁਸੀਂ ਇੰਨਾ ਪਿਆਰ ਕਰਦੇ ਹੋ ਹਨਾ, ਤੇ ਬੜਾ ਵਧੀਆ ਲੱਗਦਾ। ਤੇ ਬਿਲਕੁਲ ਲੱਗਿਆ ਨਹੀਂ ਹੈਗਾ ਕਿ ਓਪਰਾਪਨ ਹਨਾ, ਸਾਰੇ ਜਦੋਂ ਐਵੇਂ ਮਿਲ ਜਾਣ ਹਨਾ ਇੱਕ ਦੂਜੇ ਨੂੰ ਤੇ ਗੱਲਬਾਤ ਹੋਣ ਲੱਗ ਪੈਂਦੀ ਤੇ ਬੜਾ ਵਧੀਆ ਲੱਗਦਾ ਕਿ ਅਸੀਂ, ਮੈਨੂੰ ਐਂ ਲੱਗੇ ਪਹਿਲਾਂ ਕਿ ਹਾਏ ਅਸੀਂ ਕੋਈ ਜ਼ਿਆਦਾ ਜਾਣਦੇ ਨਹੀਂ ਸੀ ਉਹਨਾਂ ਨੂੰ ਹਨਾ, ਤੇ ਹਾਏ ਅਸੀਂ ਇਕੱਲੇ ਜਿਹੇ ਆ, ਇਕੱਲੇ ਜਿਹੇ ਆ, ਤੇ ਫਿਰ ਜਦੋਂ ਆਪਣੇ ਭੈਣ ਭਰਾ ਮਿਲੇ ਤੇ ਬਿਲਕੁਲ ਲੱਗਿਆ ਹੀ ਨਹੀਂ ਹੈਗਾ ਇਕੱਲਾਪਨ। ਬਹੁਤ ਇੰਜੋਏ ਕੀਤਾ, ਬੜਾ ਵਧੀਆ ਰਿਹਾ। ਤੇ ਹੁਣ ਅਸੀਂ ਚੱਲੇ ਹਾਂ ਜੀ ਵਾਪਸ ਆਪਣੀ ਉਹੀ ਲਾਈਫ 'ਚ ਆਉਣ ਲੱਗੇ ਹਾਂ 3 ਦਿਨਾਂ ਵਾਸਤੇ। 3 ਦਿਨ ਤੋਂ ਬਾਅਦ ਫਿਰ ਵਿਆਹ ਲਗਾਤਾਰ ਸ਼ੁਰੂ ਨੇ। 3 ਦਿਨਾਂ ਵਾਸਤੇ ਲਾਈਫ ਉਹੀ, ਹੁਣ ਜਾਣਾ ਮਾਸਟਰਾਂ ਕੋਲ, ਸੂਟ ਸਟਿਚ ਕਰਨੇ ਦਿੱਤੇ ਹੋਏ ਨੇ, ਉਹ ਲੈਣੇ ਨੇ, ਦੁਪੱਟੇ ਡਾਈ ਕਰਵਾਉਣੇ ਨੇ, ਉਹ ਕੰਮ ਕਰਨੇ। ਅਮਨ ਪਹੁੰਚੀ ਹੋਈ ਸੁਨਾਮ। ਮੈਂ ਤੇ ਅਵਤਾਰ ਜਾਵਾਂਗੇ, ਤੁਸੀਂ ਬਲੇਜ਼ਰ ਲਾਹ ਛੱਡੋ, ਵਿਆਹ ਉੱਥੇ ਰਾਹ 'ਚ ਸਾਨੂੰ ਦੇਖ ਕੇ ਕਿਸੇ ਨੇ ਕਹਿਣਾ ਕਿ ਕਿੱਡੇ ਬਾਹਰ ਫਿਰਦੇ ਪਏ। ਮੈਂ ਜਿਹੜੇ ਪਾਏ ਸੀ ਏਅਰਿੰਗ, ਤੁਸੀਂ ਦੇਖਿਆ ਸਹਾਰੇ ਨਾਲ ਸਹਾਰੇ ਲਾ ਰੱਖੇ, ਉਹ ਮੈਂ ਲਾਹ ਤੇ। ਮੈਂ ਕਿਹਾ ਹੁਣ ਮੈਂ ਟੇਲਰਾਂ ਕੋਲ ਜਾਣਾ, ਟੇਲਰਾਂ ਨੇ ਕਹਿਣਾ ਮੈਡਮ ਬੜੀ ਅੱਜ ਮੈਡਮ ਬਣੀ ਫਿਰਦੀ ਏ। ਤੇ ਮੈਂ ਉਹ ਲਾਹ ਤੇ। ਬਸ ਸਿੰਪਲ ਸਿਟੀ 'ਚ ਆਪਾਂ ਹੁਣ ਜਾਵਾਂਗੇ, ਕਿਉਂਕਿ ਹੈਵੀ ਮੇਕਅਪ ਨਾ ਬਾਹਲਾ ਚਿਰ ਰੱਖਿਆ ਨਹੀਂ ਜਾਂਦਾ, ਖਾਸ ਕਰ ਹੈਵੀ ਜੁਐਲਰੀ। ਮੇਕਅਪ ਤਾਂ ਨਹੀਂ ਕਹਿ ਸਕਦੇ ਆਪਾਂ, ਮੇਕਅਪ ਤੇ ਅੱਜ ਲਾਈਟ ਆ ਸਾਡਾ। ਕੱਲ ਵਾਲਾ ਮੇਕਅਪ ਲਾਈਟ ਸੀ, ਬਹੁਤ ਵਧੀਆ।
ਬੰਦਿਆਂ ਦੀ ਮੌਜ ਆ, ਐਂ ਚੱਲ ਪੈਂਦੇ ਨੇ।
ਬੰਦੇ ਨੇ ਉਹੀ ਬਸ ਕੱਪੜੇ ਉਹੀ। ਅਵਤਾਰ ਕਹਿੰਦਾ ਮੈਂ ਕੋਟ ਪੈਂਟ ਨੂੰ ਹੱਥ ਨਹੀਂ ਲਾਣਾ, ਕੋਟ ਪੈਂਟ ਮੈਂ 16 ਤਰੀਕ ਵਾਲੇ ਦਿਨ ਹੀ ਪਾਣਾ। 16 ਤਰੀਕ ਨੂੰ ਮੈਰਿਜ ਆ ਜੀ ਆਪਣੇ।
ਅੱਛਾ।
ਕਿੱਥੇ ਜਾਣਾ ਆਪਾਂ ਨੇ 16 ਤਰੀਕ ਨੂੰ? ਮੈਨੂੰ ਭੁੱਲ ਗਿਆ। ਆਪਾਂ ਜਾਣਾ ਮੁੱਲਾਂਪੁਰ ਦਾਖਾਂ ਆ ਰਹੇ ਹਾਂ ਜੀ 16 ਤਰੀਕ ਨੂੰ, ਲੁਧਿਆਣੇ ਦੇ ਕੋਲ।
ਮੁੱਲਾਂਪੁਰ ਦਾਖਾਂ।
ਤੇ ਉੱਥੇ ਵੀ ਜਿਹੜੇ ਸਾਡੇ ਭੈਣ ਭਰਾ ਨੇ, ਜੇ ਸਾਨੂੰ ਮਿਲਣਾ ਚਾਹੁੰਦੇ ਆ ਤੇ ਜਰੂਰ ਸਾਡੇ ਬੁਟੀਕ ਵਾਲੇ ਨੰਬਰ ਤੇ ਮੈਸੇਜ ਕਰਿਓ, ਠੀਕ ਹੈ? ਤੇ ਆਪਾਂ ਜਰੂਰ ਮਿਲਾਂਗੇ। ਕੱਲ ਜਿਹੜੀ ਮੈਰਿਜ ਤੇ ਗਏ ਸੀ, ਉੱਥੇ ਵੀ ਸਾਡੇ ਦੀਦੀ ਮਿਲੇ ਸੀ ਸਾਨੂੰ ਤੇ ਬਹੁਤ ਵਧੀਆ ਲੱਗਿਆ। ਬਹੁਤ ਪਿਆਰ ਕਰਦੇ ਨੇ, ਮਤਲਬ ਬਹੁਤ ਹੱਦੋਂ ਜ਼ਿਆਦਾ ਹੀ ਪਿਆਰ ਕਰਦੇ ਨੇ ਕੁਛ।
ਜਿਹੜਾ ਮਿਲਣ ਆ ਗਿਆ, ਤੁਹਾਨੂੰ ਪਿਆਰ ਕਰਦਾ ਹੀ ਹੈ।
ਹਾਂ, ਉਹੀ ਨਹੀਂ ਕਹਿੰਦੇ, ਉਹ ਜਿਹੜੇ ਕੱਲ ਮਿਲੇ ਸੀ, ਦੇਖੀ ਮੈਨੂੰ ਨਾਂ ਚੇਤਾ ਭੁੱਲ ਗਿਆ, ਸੌਰੀ, ਮੈਨੂੰ ਤੁਹਾਡਾ ਨਾਂ ਚੇਤਾ ਭੁੱਲ ਗਿਆ। ਉਹ ਕਹਿੰਦੇ ਕਿ ਮੈਨੂੰ ਪਤਾ ਨਹੀਂ ਉਹਨਾਂ ਦੇ ਗਵਾਂਢੀ ਜਾਂ ਉਹਨਾਂ ਦੇ ਕੋਈ ਜਾਣ ਪਛਾਣ ਵਾਲੇ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਮਿਲਣ ਚੱਲੇ ਹੋ, ਤੁਹਾਨੂੰ ਮਿਲਣਗੇ, ਕਿ ਤੁਹਾਨੂੰ ਐ ਯਕੀਨ ਹੈ ਕਿ ਉਹ ਤੁਹਾਨੂੰ ਮਿਲਣਗੇ? ਤੇ ਉਹ ਉਹਨਾਂ ਨੇ ਪੂਰੇ ਕੌਨਫੀਡੈਂਸ ਨਾਲ ਕਿਹਾ ਕਿ ਹਾਂ ਮਿਲਣਗੇ, ਕਿਉਂ ਨਹੀਂ ਮਿਲਣਗੇ। ਤੇ ਦੇਖੋ, ਅਸੀਂ ਵੀ ਤੁਹਾਡੇ ਵਰਗੇ ਆ, ਅਸੀਂ ਕੋਈ ਅਲੱਗ ਥੋੜੀ ਆ। ਤੇ ਬੜਾ ਵਧੀਆ ਲੱਗਿਆ। Thank you so much ਸਾਰਿਆਂ ਦਾ, ਜਿਨ੍ਹਾਂ ਨਾਲ ਅਸੀਂ ਅੱਜ ਮਿਲੇ ਆ, ਜਿਨ੍ਹਾਂ ਨੂੰ ਅਸੀਂ ਕੱਲ ਮਿਲੇ ਆ। Thank you, ਬਹੁਤ ਵਧੀਆ ਲੱਗਿਆ। Thank you so much, ਐਵੇਂ ਪਿਆਰ ਕਰਦੇ ਰਿਹਾ ਕਰੋ। ਤੇ ਚਲੋ ਜੀ, ਮੈਂ ਫੋਨ ਸੁਣ ਲਾਂ ਪਹਿਲਾਂ। ਆਹ ਦੇਖੋ ਜੀ ਸਾਹਮਣੇ ਅਸੀਂ ਆਏ ਸੁਨਾਮ ਤੇ ਆਹ ਚਾਹ ਪੱਤੀ ਦਾ ਢੇਰ ਥੱਲੇ ਲਾ ਰੱਖਿਆ ਫਰਸ਼ ਤੇ, ਇੰਨਾ ਗੰਦਾ ਫਰਸ਼ ਹੈ ਨਾ, ਤੇ ਉਹ ਪੈਕਿੰਗ ਹੋ ਰਹੀ ਹੈ ਲਿਫਾਫਿਆਂ 'ਚ। ਜਿਹੜੇ ਸਾਡੇ ਵਰਗੇ ਕਹਿੰਦੇ ਨੇ ਪੈਕ ਲੈ ਲਓ, ਪੈਕ ਸਾਫ਼ ਹੈ। ਤਾਜ ਉੱਤੇ ਤਾਜ ਲਿਖਿਆ ਹੋਇਆ ਲਿਫਾਫੇ ਤੇ। ਆਹ ਦੇਖੋ ਪੈਕਿੰਗ ਚੱਲ ਰਹੀ ਤੇ ਫਰਸ਼ ਵੇਖ ਇੰਨਾ ਗੰਦਾ, ਮੇਰਾ ਜੀ ਕਰਦਾ ਇਹਨੂੰ ਜਾ ਕੇ ਕਹਿ ਕੇ ਆਵਾਂ। ਕੋਈ ਗੱਲ ਨਹੀਂ ਆ, ਫੁੱਲ ਸਪੋਰਟ ਕਰਿਓ, ਵੀਡੀਓ ਦੱਬ ਕੇ ਸ਼ੇਅਰ ਕਰਿਓ, ਠੀਕ ਹੈ ਜੀ। ਸੁਨਾਮ ਦੀ ਵੀਡੀਓ ਇਹ, ਜਿਹਨੇ ਸਾਨੂੰ ਚੱਕਣਾ ਚੱਕ ਲੇ। ਦੱਸ ਹੈ ਅਵਤਾਰ, ਗਲਤ ਗੱਲ ਨਹੀਂ ਹੈਗੀ ਇਹ?
ਥੱਲੇ ਸੁੱਟ ਰੱਖੀ ਹੈ।
ਸੌ ਕੋਈ ਥੁੱਕਦਾ ਜੇ ਜਿਹੜੇ ਹਿਸਾਬ
ਤਾਜ ਗੋਲਡ ਦੇ ਨਾਮ ਤੇ ਪੈਕਿੰਗ ਹੋ ਰਹੀ ਹੈ।
ਹਾਂ।
ਆਪਾਂ ਕਹਿੰਦੇ ਪੈਕਿੰਗ ਦਾ ਮਾਲ ਲੈਣਾ ਜੀ।
ਨਾ, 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 ਨਾ।
ਪੈਕਿੰਗ ਦਾ ਤਰੀਕਾ ਦੇਖੋ, ਥੱਲੇ ਸਿੱਟ ਰੱਖੀ ਹੈ। ਚੱਲ ਇੱਕ ਹੁੰਦਾ ਵੀ ਚੱਲ ਕੋਈ ਭਾਂਡਾ ਹੁੰਦਾ।
ਹਾਂ।
ਵੀ ਚੱਲ ਕੋਈ ਗੱਲ ਨਹੀਂ।
ਕੋਈ ਪੱਲੀ ਵਿਛੀ ਹੁੰਦੀ ਤਾਂ ਵੀ ਸੀ।
ਹਾਂ।
ਕੋਈ ਪੱਲੀ ਵੀ ਨਹੀਂ ਵਿਛੀ ਹੋਈ।
ਚੱਕ ਬਾਈ।
ਚਲੋ ਚੱਲੀਏ। ਆਪਣੇ ਇੰਡੀਆ ਦਾ ਇਹੀ ਬੇੜਾ ਗਰਕ, ਅੱਧਾ ਗੰਦ ਖਾ ਖਾ ਕੇ ਅਸੀਂ ਮਰ ਚੱਲੇ ਆ। ਲੋ ਜੀ, ਸੁਨਾਮੋਂ ਆਪਣੇ ਅੱਧੇ ਕੰਮ ਹੋ ਗਏ ਨੇ, ਅੱਧੇ ਰਹਿ ਗਏ ਨੇ, ਫਿਰ ਅਸੀਂ ਵਾਪਸ ਜਾਣਾ ਪਿੰਡ ਨੂੰ। ਹੁਣ ਫੇਰ ਜਾਣਾ ਟੇਲਰ ਕੋਲ।
ਕੱਪੜੇ 'ਚ ਪਾਉਣਾ, ਮੈਂ ਤੈਨੂੰ ਦੱਸਤੀ ਨਿਕਲ ਉਹ ਚ ਕਵਰ 'ਚ।
ਨਹੀਂ, ਪਰਨੀਤ ਨੂੰ ਬੋਲਿਆ ਜਾ ਰਿਹਾ ਚਿੱਬਾ ਮੂੰਹ ਵਾਲਾ।
ਸੂਟ ਕਮੀਜ਼ ਗਗਨ ਦਾ।
ਲੋ ਜੀ, ਘਰ ਆ ਗਏ ਹਾਂ ਅਸੀਂ ਤੇ ਆ ਕੇ ਬਹਿ ਗਏ। ਇੰਨੇ ਰੱਜੇ ਪਏ ਹਨ, ਰੋਈ ਰੋਟੀ ਨਹੀਂ ਖਾਣੀ, ਕੁਛ ਨਹੀਂ ਪੀਣ ਨੂੰ ਜੀ ਕਰਨ ਡਿਆ, ਕੁਛ ਨਹੀਂ ਖਾਣ ਨੂੰ।